ਉਹ ਅਸੀਂ ਇਸ ਵਕਤ ਮੌਜੂਦ ਹੈਗੇ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰੇਲਵੇ ਸਟੇਸ਼ਨ ਤੋਂ ਬਾਹਰ, ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸੜਕ ਦੀਆਂ ਸਾਂਝੀਆਂ ਕਰ ਰਹੇ ਹਾਂ ਤੇ ਉਸ ਦੇ ਨਾਲ ਜੋ ਇੱਥੇ ਇੱਕ ਅਹਿਮ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਪੁਲਿਸ ਵੱਲੋਂ ਜੇਕਰ ਕਾਰਵਾਈ ਕੀਤੀ ਗਈ ਆ ਜੇਕਰ ਕਾਰਵਾਈ ਕੀਤੀ ਗਈ ਆ ਤਾਂ ਲੋਕ ਜੋ ਕਿਤੇ ਨਾ ਕਿਤੇ ਅ, ਇਸ ਵਕਤ ਅ, ਜੋ ਵਿਰੋਧ ਕਰਦੇ ਦਿਖਾਈ ਦੇ ਰਹੇ ਨੇ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਜੋ ਲੋਕ ਆ ਕੇ ਇੱਥੇ ਪ੍ਰਸ਼ਾਸਨ ਦੇ ਨਾਲ, ਪੁਲਿਸ ਦੇ ਨਾਲ ਕਹਿੰਦੇ ਫਿਰਦੇ ਨੇ, ਕਿਹਾ ਗਿਆ ਕਿ ਜੋ ਚਲਾਨ ਹੈ ਉਹ ਜੋ ਮਿਸਬਿਹੇਵ ਕੀਤਾ ਗਿਆ ਤਾਂ ਚਲਾਨ ਕੀਤਾ ਗਿਆ, ਪਰ ਕਿਤੇ ਨਾ ਕਿਤੇ ਲੋਕ ਜੋ ਜਿਨ੍ਹਾਂ ਨੂੰ ਖਿਲਾਰਿਆ ਗਿਆ, ਉਹਨਾਂ ਵੱਲੋਂ ਕਿਹਾ ਗਿਆ ਕਿ ਪੂਰਨ ਤੌਰ ਦੇ ਉੱਤੇ ਕਾਰਵਾਈ ਤਾਂ ਕੀਤੀ ਗਈ ਆ ਕਿ ਅ, ਜੋ ਰੈੱਡ ਲਾਈਟ ਕ੍ਰੋਸ ਕੀਤੀ ਗਈ ਸੀ। ਤਾਂ ਇਹ ਜੋ ਇੱਥੇ ਸਾਡੇ ਨਾਲ ਮਹਿਲਾ ਵੀ ਮੌਜੂਦ ਹੈ, ਇਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਤੁਸੀਂ ਇਸ ਵਕਤ ਲਾਈਵ ਹੋ Amritsar Kesari ਤੇ, ਕੀ ਹੋਇਆ?
ਭਾਜੀ, ਅਸੀਂ ਆਂਦੇ ਸੀ, ਅੱਗੇ ਆਟੋ ਆ ਗਿਆ, ਪਿੱਛੇ ਟੋਆ ਸੀ, ਮੇਰੇ ਪੈਰ ਤੇ ਸੱਟ ਲੱਗੀ, ਅਸੀਂ ਐਕਸਰਾ ਕਰਵਾ ਕੇ ਆਏ ਆ, ਠੀਕ ਆ। ਇਹ ਆਇਆ ਆਟੋ ਤੋਂ ਥੋੜਾ ਜਿਹਾ ਅੱਗੇ ਨਿਕਲ ਲੱਗੇ, ਥੋੜਾ ਜਿਹਾ ਅੱਗੇ ਖਲੋ ਗਏ ਆਣ ਕੇ, ਅਸੀਂ ਖਲੋ ਗਏ ਰੈੱਡ ਲਾਈਟ ਵੇਖ ਕੇ, ਪਿੱਛੇ ਖਲੋਤੇ ਅਸੀਂ ਜਿੱਥੇ ਗੱਡੀ ਖਲੋਤੀ ਆ, ਇਹਨਾਂ ਨੇ ਫੜ ਕੇ ਉਸੇ ਵਿੱਚ ਚਲਾਨ ਕੱਟ ਦਿੱਤਾ ਸਾਡਾ।
ਪਰ ਪੁਲਿਸ ਨੇ ਤੇ ਆਪਣੀ ਕਾਰਵਾਈ ਕੀਤੀ ਨਾ, ਜੇਕਰ ਰੈੱਡ ਲਾਈਟ ਕ੍ਰੋਸ ਕੀਤੀ ਹੈ।
ਭਾਜੀ, ਨਹੀਂ ਕੀਤੀ, ਉੱਥੇ ਖਲੋਤੇ ਪਿੱਛੇ ਕੀਤੀ ਨਹੀਂ ਭਾਜੀ, ਅਸੀਂ ਇੱਥੇ ਪਿੱਛੇ ਖਲੋਤੇ ਅਸੀਂ ਅਸੀਂ ਖਲੋਤੇ ਨਹੀਂ ਆ।
ਰੈੱਡ ਲਾਈਟ ਤੋਂ
ਉਹ ਭਾਜੀ ਦੇ ਪੈਸੇ ਨੇ ਪੈਸੇ
ਸਾਡੇ ਨਾਲ ਸਾਡੇ ਨਾਲ ਜਿਹੜੇ ਅਧਿਕਾਰੀ ਵੀ ਮੌਜੂਦ ਨੇ। ਜੀ ਸਰ, ਕੀ ਹੋਇਆ ਜਿਹੜੇ ਇੱਥੇ ਲੋਕ ਕਹਿ ਰਹੇ ਨੇ ਕਿ ਆਪਾਂ ਇੱਥੋਂ ਕ੍ਰੋਸ ਨਹੀਂ ਕੀਤੀ ਤੇ ਪੁਲਿਸ ਨੇ ਚਲਾਨ ਕੱਟਤਾ?
ਸਰ, ਦੇਖੋ, ਰੈੱਡ ਲਾਈਟ ਆਪਾਂ ਪਿੱਛੇ ਪਿੱਛੇ ਆਪਾਂ ਰੁਕਣਾ ਚਾਹੀਦਾ ਵਾ।
ਉਹ ਵੀ ਭਾਜੀ ਨੂੰ ਪੁੱਛੋ।
ਆਪਾਂ ਨੂੰ ਜਿੱਥੇ ਜੇ ਆਪਣੀ ਬਣੀ ਹੈ ਜਗ੍ਹਾ, ਉੱਥੇ ਰੁਕਣਾ ਚਾਹੀਦਾ। ਇਹ ਨਹੀਂ ਰੁਕੇ, ਇਹਨਾਂ ਨੂੰ ਇੱਥੇ ਰੋਕਿਆ ਗਿਆ ਵਾ।
ਨਹੀਂ ਭਾਜੀ, ਉਹਨਾਂ ਭਾਜੀ ਨੂੰ ਪੁੱਛੋ, ਉਹ ਸਰਦਾਰ ਭਾਜੀ ਨੂੰ ਪੁੱਛੋ, ਉਹ ਗਲਤ ਬੋਲਣ ਦੇ, ਉਹ ਵੇਖੋ, ਉਹ ਗਲਤ ਬੋਲਣ ਦੇ, ਉਹਨਾਂ ਨੂੰ ਪੁੱਛੋ।
ਇੱਥੇ ਰੋਕਿਆ ਗਿਆ। ਇੱਥੇ ਰੋਕਿਆ ਗਿਆ ਇਹਨਾਂ ਨੂੰ। ਕਿੱਥੇ ਰੋਕਿਆ ਦੱਸੋ?
ਤਾਂ ਕਿੱਥੇ ਕਰਕੇ ਰੋਕਿਆ ਗਿਆ ਜੀ?
ਇੱਥੇ ਆਓ ਤਾਂ ਦੱਸੋ ਭਾਜੀ।
ਕਿਉਂ ਮੋਟਰਸਾਈਕਲ ਖੜਿਆ ਉੱਥੇ? ਉੱਥੇ ਕਿਉਂ ਖੜਿਆ ਵਾ? ਤੇ ਉੱਤਰ ਕੇ ਸਾਈਡ ਤੇ ਕੀਤਾ ਵਾ। ਦੋ ਬਾਈਕ ਹੋਰ ਹੈਗੀਆਂ, ਹਾਂ, ਹੋਰ ਹੈਗੀਆਂ, ਉਹ ਨਿਕਲ ਗਿਆ, ਉਹ ਕਿਉਂ ਨਿਕਲ ਗਿਆ?
ਇਹਨਾਂ ਨੂੰ ਇੱਥੇ ਰੋਕਿਆ ਗਿਆ ਵਾ। ਦੇਖੋ, ਇਹਨਾਂ ਕਿੱਥੇ ਰੁਕਣਾ ਸੀ, ਉਹਦਾ ਕਰਕੇ ਇਹਨਾਂ ਰੈੱਡ ਲਾਈਟ ਜੰਪ ਦਾ ਚਲਾਨ ਕੀਤਾ ਗਿਆ।
ਉਹ ਕਿਉਂ ਨਹੀਂ
ਇਹਨਾਂ ਦੀ ਜਿਹੜੀ ਮੈਸੇਜ ਆ, ਉਹ ਬਹੁਤ ਆਪਾਂ ਨੂੰ ਗਲਤ ਮਲਟ ਬੋਲ ਰਹੇ ਆ, ਜਿਹੜੀ ਅਸਲ 'ਚ ਗੱਲ ਹੋਈ ਆ।
ਗਲਤ ਕੋਈ ਨਹੀਂ ਬੋਲਿਆ।
ਇਹ ਭਾਜੀ ਚਲਾਨ ਕਰਾ ਕੇ ਚੱਲੇ ਸੀ, ਉਹ ਕਹਿੰਦੇ ਤੁਹਾਨੂੰ ਕੋਈ ਸ਼ਰਮ ਕਰੋ ਜਾਂ ਕਰੋ, ਫਿਰ ਇੱਥੋਂ ਥੋੜੀ ਇਹਨਾਂ ਦੀ ਗੱਲ ਭਾਜੀ।
ਸ਼ਰਮ ਹਯਾ ਕਰੋ। ਇਹਨਾਂ ਪੰਜ ਸੌ ਰੁਪਇਆ ਮੰਗਿਆ, ਪੰਜ ਸੌ ਰੁਪਇਆ ਦੋ ਤੇ ਹੁਣੇ ਤੇ ਦੇ ਗਲਾ
ਭਾਜੀ, ਗੁਰੂ ਰਾਮਦਾਸ ਨੂੰ ਹੱਥ ਨਾਜ਼ਰ ਕਰਕੇ ਕਹਿੰਦੇ ਆ, ਗੁਰੂ ਰਾਮਦਾਸ ਨਗਰੀ ਖਲੋਤੇ ਆ, ਜਿਨ੍ਹਾਂ ਨੇ ਇਹ ਗੱਲ ਕਹੀ ਹੋਵੇ, ਇਹ ਇੰਨੇ ਬੰਦੇ ਖਲੋਤੇ ਆ, ਆਹ ਲੇਡੀ ਇੱਥੇ ਖਲੋਤੀ ਆ, ਜਿਹੜੀ ਵੀ ਗੱਲ ਗਿਆ ਬਿਲਕੁਲ।
ਕੋਈ ਕੋਈ ਮੁਲਾਜ਼ਮ ਵੱਲੋਂ ਪੈਸੇ ਦੀ ਮੰਗ ਕੀਤੀ ਗਈ ਇੱਥੇ?
ਕੋਈ ਨਹੀਂ ਭਾਈ, ਆ ਜੋੜ ਕੇ ਕਹਿੰਦੇ ਕੋਈ ਪੈਸੇ ਨਹੀਂ ਮੰਗੇ। ਮੈਂ ਕਿ ਇਹ ਬੰਦਾ
ਤੁਸੀਂ ਤੁਸੀਂ ਕਹਿ ਰਹੇ ਹੋ ਕਿ ਪੈਸੇ ਦੀ ਮੰਗ ਕੀਤੀ ਗਈ।
ਪੰਜ ਸੌ ਮੀਟਰ।
ਗੱਡੀ ਵਾਲੇ ਨੂੰ ਆਰਸੀ ਦਿੱਤੀ, ਤੈਨੂੰ ਪਤਾ?
ਹਾਂਜੀ, ਸਾਨੂੰ ਸਾਨੂੰ ਪਤਾ ਸਾਡੇ ਮ- ਉਹਨਾਂ ਦੇ ਕਾਗਜ਼ ਪੂਰੇ ਆ।
ਪਤਾ ਤੈਨੂੰ? ਕਿਉਂ ਤੇ ਸਾਡੇ ਕਾਗਜ਼ ਘੱਟ ਆ?
ਤੁਸੀਂ ਆ, ਤੁਹਾਡੇ ਕਾਗਜ਼
ਸਾਡੇ ਕਾਗਜ਼ ਘੱਟ ਆ?
ਯਾਰ ਵੇਖੋ, ਉਹਨਾਂ ਰੈੱਡ ਲਾਈਟ ਜੰਪ ਕੀਤੀ ਆ। ਜਿਹੜੀ ਗੱਡੀ ਛੱਡੀ ਆ, ਉਹ ਇਹਨਾਂ ਨੂੰ ਵੇਖ ਕੇ ਰੁਕੇ।
ਉਹ ਇਹਨਾਂ ਨੂੰ ਬਿਲਕੁਲ ਅਸੀਂ ਉਹਨਾਂ ਰੈੱਡ ਲਾਈਟ ਜੰਪ ਕੀਤੀ, ਇਹਨੇ ਜੰਪ ਕੀਤੀ, ਇਹਨਾਂ ਦਾ ਚਲਾਨ ਕੀਤਾ ਗਿਆ। ਇਹਨਾਂ ਦੀ ਮਿਸੇਜ ਜਿਹੜੇ ਉਹ ਗਲਤ ਬੋਲਦੇ, ਉਹ ਸਾਡਾ ਇਹਨਾਂ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਆ। ਇਹਨਾਂ ਨੂੰ ਸਮਝਾਉਣ ਵਾਸਤੇ ਚਲਾਨ ਕੀਤੇ ਜਾਂਦੇ ਆ। ਰੈੱਡ ਲਾਈਟ ਜੰਪ ਨਾ ਕਰੋ, ਇਹਦੇ ਵਿੱਚ ਆਪਣਾ ਨੁਕਸਾਨ ਆ, ਨਾ ਕਿ ਸਾਡਾ ਇਹ ਇਹਨਾਂ ਨਾਲ ਕੋਈ
ਜੀ।
ਕੱਲੇ ਚਲਾਨਾਂ ਦਾ ਕੰਮ ਆ, ਕੋਈ ਹੋਰ ਤਾਂ ਨਹੀਂ ਕਦੀ ਕੀਤਾ ਕੁਝ।
ਸਾਡੀ ਰੰਜਿਸ਼ ਆ। ਚਲਾਨ ਇਹਨਾਂ ਦੀ ਗਲਤੀ ਦਾ ਹੋਇਆ ਵਾ।
ਕੱਲੇ ਚਲਾਨ ਹੀ ਕੱਟੇ ਜੋ, ਕਦੀ ਹੋਰ ਕੱਟਿਆ ਜੋ ਕਦੀ ਕੋਈ?
ਉਸ ਤੋਂ ਬਾਅਦ ਇਹ ਚੱਲੇ ਹੀ, ਇਹਨਾਂ ਦੀ ਮਿਸੇਜ ਇਹ ਇਹ ਕਹਿੰਦੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਜਾਂ ਆਉਣੀ ਚਾਹੀਦੀ ਆ।
ਅਸੀਂ ਸ਼ਰਮ ਸ਼ਰਮ ਦਾ ਕੋਈ ਨਾਂ ਨਹੀਂ ਲਿਆ, ਅਸੀਂ ਕੋਈ ਸ਼ਰਮ ਨਹੀਂ ਆ, ਕੋਈ
ਅਸੀਂ ਵੀ ਡਿਊਟੀ ਕਰਦੇ ਭਾਈ, ਦੱਸੋ ਇਹ ਗੱਲ ਕਹਿਣੀ ਬਣਦੀ ਇਹਨਾਂ ਦੇ?
ਪਰ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਮੋਟਰਸਾਈਕਲ ਸੈਂਟਰ 'ਚ ਲਗਾ ਦਿੱਤਾ ਗਿਆ, ਕੀ ਕੀ ਕਹਿਣਾ ਕੀ ਚਾਹੁੰਦੇ ਤੁਸੀਂ ਰਾ?
ਸ਼ਰਮ ਨਹੀਂ ਆ। ਅਸੀਂ ਆਪਣਾ ਜਿਹੜਾ ਚਲਾਨ ਵਾਪਸ ਦੇ ਦੇਣਾ ਚਾਹੁੰਦੇ ਆ। ਸਾਡਾ ਚਲਾਨ ਨਜਾਇਜ਼ ਹੋਇਆ ਵਾ। ਜੇ ਸਾਡਾ ਕਾਗਜ਼ ਘੱਟ ਆ ਕੋਈ, ਫਿਰ ਕਰ ਦੋ, ਫੋਨ ਕਰ ਦੋ, ਫਿਰ ਕੋਈ ਗੱਲ ਨਹੀਂ ਹੈ, ਫਿਰ ਕੋਈ ਗੱਲ ਨਹੀਂ ਹੈਗੀ ਵੀ ਜੇ ਸਾਡੀ ਕੋਈ ਗਲਤੀ ਆ ਤੇ।
ਹੂੰ ਪਰ ਜੇਕਰ ਰੈੱਡ ਲਾਈਟ ਸੀਗੀ, ਜੇ ਤੁਸੀਂ ਅੱਗੇ ਆਉਂਦੇ ਸੀ ਤਾਂ ਕਿਤੇ ਨਾ ਕਿਤੇ ਕਾਰਵਾਈ
ਰੈੱਡ ਲਾਈਟ ਆ ਤੇ ਉਹਨੇ ਸਾਡੇ ਅਗਲੇ ਬੰਨੇ ਆਟੋ ਆ, ਆਟੋ ਤੋਂ ਅਸੀਂ ਸਾਈਡ ਤੇ ਕੀਤਾ ਵਾ।
ਜੀ,
ਅਸੀਂ ਰੈੱਡ ਲਾਈਟ ਲੰਘਾ ਨਹੀਂ ਦਿੱਤੀ। ਸਾਡਾ ਲੰਘਦਾ ਵੇਖਿਆ ਮੋਟਰਸਾਈਕਲ,
ਕਿਉਂਕਿ ਪਰ ਪਰ ਜਿਸ ਤਰੀਕੇ ਦੇ ਨਾਲ ਮੋਟਰਸਾਈਕਲ ਰਸਤੇ ਦੇ ਵਿੱਚ ਤੁਸੀਂ ਖਿਲਾਰਿਆ ਤਾਂ ਪੁਲਿਸ ਵੱਲੋਂ ਤਾਂ ਮਿਸਬਿਹੇਵ ਦੀ
ਅਸੀਂ ਤਾਂ ਸਾਡਾ ਨਜਾਇਜ਼ ਹੋਇਆ, ਫਿਰ ਤੇ ਅਸੀਂ ਕਹਿਣਾ ਹੀ ਆ।
ਵੇਖ ਲਓ ਭਾਜੀ, ਇਹਨਾਂ ਦੀ
ਪਰ ਜੀ
ਉੱਥੇ ਖਲੋਣਾ ਚਾਹੀਦਾ, ਇੱਥੇ ਥੋੜੀ ਖਲੋਣਾ ਭਾਈ।
ਉਹ ਇੱਥੇ ਭਰਾ ਆਟੋ ਅਸੀਂ ਆਟੋ ਦੇ ਮਗਰਲੇ ਬੰਨੇ ਆਏ ਆ। ਜੇ ਸਾਡਾ ਚਲਾਨ ਆ, ਮੇਰੀ ਇੱਕ ਮਿੰਟ ਗੱਲ ਸੁਣ।
ਚਲਾਨ ਤੇ ਫਿਰ ਬਣਦਾ ਨਾ, ਗਲਤ ਗੱਲ ਇਹ ਜਿਹੜੀ ਉਹਨੇ ਮੁੰਡੇ ਇੱਕ ਵਾਰੀ ਨਹੀਂ ਤੁਹਾਨੂੰ ਫਾਲਤੂ ਬੋਲਿਆ, ਤੁਹਾਡੀ ਮਿਸਿਸ ਵੀ ਬੋਲੀ ਜਾਂਦੀ, ਤੁਸੀਂ ਵੀ ਬੋਲੀ ਜਾਂਦੇ, ਮੋਟਰਸਾਈਕਲ ਰਾਹ ਲਾ ਕੇ ਸਟੇਸ਼ਨ ਪਰੇਸ਼ਾਨ ਕਰਨ ਦੇ, ਇਹ ਗਲਤ ਗੱਲ ਹੈਗੀ ਤੁਹਾਡੇ ਵਾਸਤੇ।
ਜੇ ਮੇਰੀ ਯਾਰ ਮੇਰੀ ਤੇ ਨਹੀਂ ਜੇ ਸਾਡੇ ਮੇਰੇ ਸਾਡੇ ਤੋਂ ਅੱਗੇ ਆਟੋ ਸੀ ਨਾ, ਆਟੋ ਦਾ
ਤਾਂ ਇਹ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ ਖਾਸ ਤੌਰ ਤੇ ਤੁਹਾਡੇ ਨਾਲ Amritsar Kesari ਤੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜੋ ਲੋਕਾਂ ਵੱਲੋਂ ਖਾਸ ਤੌਰ ਦੇ ਉੱਤੇ ਇੱਥੇ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ, ਤਾਂ ਉੱਥੇ ਹੀ ਜੋ ਨੌਜਵਾਨ ਸੀਗੇ ਵੀਰ ਨਾਲ ਉਹਨਾਂ ਦੇ ਮਿਸਿਸ ਹਸਬੈਂਡ ਵਾਈਫ ਸੀਗੇ, ਉਹਨਾਂ ਵੱਲੋਂ ਪੁਲਿਸ ਦਾ ਵਿਰੋਧ ਕੀਤਾ ਗਿਆ। ਤਾਂ ਇਹ ਤਸਵੀਰਾਂ, ਤਾਂ ਜੇਕਰ ਪੁਲਿਸ ਨੇ ਕਾਰਵਾਈ ਕੀਤੀ ਆ ਤਾਂ ਤੁਸੀਂ ਉਹਨਾਂ ਸੈਟੀਸਫਾਈ ਨਹੀਂ ਗਏ ਹੁਣ?
ਨਹੀਂ, ਅਸੀਂ ਨਹੀਂ ਆ ਬਿਲਕੁਲ, ਕਿਉਂਕਿ ਸਾਡਾ ਨਜਾਇਜ਼।
ਪਰ ਜੇਕਰ ਗਲਤੀ ਕੀਤੀ, ਜੇਕਰ ਗਲਤੀ ਹੋਈ ਆ,
ਪਰ ਸਾਡੀ ਗਲਤੀ ਹੈ ਕਿਹੜੀ ਆ, ਸਾਡੀ ਦੱਸਣ ਤਾਂ ਸਹੀ।
ਉਹ ਕਹਿੰਦੇ ਕਿ ਤੁਸੀਂ ਲਾਲ ਬੱਤੀ ਜੰਪ ਕੀਤੀ ਆ।
ਲਾਲ ਬੱਤੀ ਅਸੀਂ ਲੰਘੇ, ਸਾਨੂੰ ਉੱਥੋਂ ਫੜਨਾ ਚਾਹੀਦਾ ਵੀ ਲਾਲ ਬੱਤੀ ਤੁਸੀਂ ਲੰਘ ਕੇ ਆ ਗਏ।
ਹਾਂ
ਲਾਲ ਬੱਤੀ ਤੇ ਆਇਆ ਵਾ ਤਾਂ ਇੱਥੋਂ ਤੁਸੀਂ ਫੜੋਗੇ।
ਇੱਥੇ ਇੱਥੇ ਪਿੱਛੇ ਆ, ਅਸੀਂ ਪਿੱਛੇ ਹੀ ਆ।
ਹੂੰ
ਇੱਥੇ ਆ ਗਏ।
ਭਾਜੀ
ਪਰ ਨਹੀਂ, ਹੂੰ
ਇੱਥੇ ਤੇ ਆਟੋ ਖਲੋਤਾ ਵਾ।
ਇੱਥੇ ਆਟੋ, ਇੱਥੇ ਇੱਥੇ ਆਟੋ ਖਲੋਤਾ ਸੀ, ਉਹ ਤੇ ਖਲੋਤੇ ਆ। ਇੱਥੇ ਉਹ ਆਟੋ ਵਾ, ਇੱਥੋਂ ਆਟੋ ਆ, ਇੱਥੇ ਅਸੀਂ ਖਲੋਤੇ ਆ। ਹਾਂ, ਇੱਥੋਂ ਸਾਨੂੰ ਆਂਦੇ ਕਿ ਲਾਈਟ ਕ੍ਰੋਸ ਅਸੀਂ ਨਹੀਂ ਕੀਤੀ ਹੈਗੀ।
ਪਰ ਲਾਲ ਬੱਤੀ ਕਿੱਥੇ, ਚੌਂਕ ਤਾਂ ਪਿੱਛੇ ਹੈਗਾ ਨਾ।
ਅਸੀਂ ਆਉਂਦੇ ਤੇ ਆਟੋ ਆਟੋ ਸਾਡਾ ਸਾਡਾ ਕੋਈ ਕਾਗਜ਼ ਘੱਟ ਆ ਜਾਂ ਸਾਨੂੰ ਫੇਰ ਦੱਸਣ ਕਿ ਇਹਨਾਂ ਦਾ ਕਾਗਜ਼ ਘੱਟ।
ਸਾਡਾ ਕੋਈ ਕਾਗਜ਼ ਘੱਟ ਵਾਧਾ ਕਰ ਫੇਰ ਸਾਡੀ ਗਲਤੀ ਕੱਢ।
ਤਿੰਨ ਮਹੀਨੇ ਹੋ ਗਏ ਮੋਟਰਸਾਈਕਲ।
ਤੇ ਜੇਕਰ ਇੱਥੇ ਸੀਸੀਟੀਵੀ ਕੈਮਰਾ ਵੀ ਲੱਗਿਆ, ਜੇ ਪੁਲਿਸ ਚੈੱਕ ਕਰਾਉਂਦੀ, ਜੇ ਤੁਹਾਡੀ ਗਲਤੀ ਨਿਕਲਦੀ ਤਾਂ ਕਾਰਵਾਈ। ਤੇ ਇਸ ਮੋਟਰਸਾਈਕਲ ਦੇ ਉੱਤੇ ਜੋ ਇਹ ਲੋਕ ਆਏ ਸਨ ਤਾਂ ਇਸ ਚੌਂਕ ਦੇ ਵਿੱਚ, ਖਾਸ ਕਰਕੇ ਇਸ ਚੌਂਕ ਦੇ ਵਿੱਚ ਇਹਨਾਂ ਵੱਲੋਂ ਲਾਈਟ ਕ੍ਰੋਸ ਕੀਤੀ ਗਈ, ਤਾਂ ਜਿਸ ਤੋਂ ਬਾਅਦ ਜੋ ਹਸਬੈਂਡ ਵਾਈਫ ਨੇ ਇਹਨਾਂ ਵੱਲੋਂ ਇੱਕ ਵਿਰੋਧ ਪੁਲਿਸ ਅਧਿਕਾਰੀ ਦਾ ਕਰਨਾ ਸ਼ੁਰੂ ਕਰਤਾ ਕਿ ਇਹਨਾਂ ਵੱਲੋਂ ਗਲਤ ਕੀਤਾ ਗਿਆ, ਜਦ ਕਿ ਉੱਥੇ ਹੀ ਰਾਹਗੀਰ ਲੋਕ ਹੋਰ ਨੇ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜੋ ਗਲਤੀ ਇਹਨਾਂ ਦੀ ਹੈਗੀ ਆ। ਪਰ ਹਾਲਾਤ ਇੱਥੋਂ ਦੇ ਇਹੋ ਜਿਹੇ ਬਣੇ ਕਿ ਮੌਕੇ ਦੇ ਉੱਤੇ ਅਧਿਕਾਰੀਆਂ ਵੱਲੋਂ ਜਦ ਕਿ ਚਲਾਨ ਕੱਟ ਦਿੱਤਾ ਗਿਆ, ਉਸ ਤੋਂ ਬਾਅਦ ਅਧਿਕਾਰੀਆਂ ਦੇ ਨਾਲ ਮਿਸਬਿਹੇਵ ਵੀ ਜੋ ਇਹਨਾਂ ਵੱਲੋਂ ਕੀਤਾ ਗਿਆ ਇਹ ਮਹਿਲਾਵਾਂ ਵੱਲੋਂ।
ਭਾਜੀ, ਤੁਹਾਨੂੰ ਪਤਾ ਤੁਸੀਂ ਆ ਗਏ ਮੌਕੇ ਤੇ?
ਜੀ ਜੀ
ਤੁਸੀਂ ਆ ਗਏ ਸੀ? ਤੁਸੀਂ ਇਹ ਕਿੱਥੇ ਸੀ?
ਤੁਸੀਂ ਉੱਥੇ ਤੇ ਨਹੀਂ ਹੈਗੇ ਸੀ ਅੰਦਰ, ਉੱਥੇ ਅੰਦਰ ਆ ਗਏ, ਅੰਦਰ ਆ ਗਏ, ਅੰਦਰ ਆ ਗਏ ਸੀ,
ਅੰਦਰ ਨੇ ਇੱਥੇ ਇੱਥੋਂ ਤੈਨੂੰ
ਕੋਈ
ਉੱਥੇ ਗਏ
ਇੱਥੋਂ ਚੁੱਕ ਕੇ ਤੇ ਤੈਨੂੰ ਇੱਥੋਂ ਖੜਿਆ ਮੋਟਰਸਾਈਕਲ ਤੋਂ ਇਹਨੂੰ।
ਮੇਰੇ ਨਹੀਂ ਨਹੀਂ
ਅੰਦਰ ਆ ਕੇ ਜੇ ਚਲਾਨ ਕਟਿਆ ਤੇ ਗਈ, ਜੇ ਚਲਾਨ ਕਟਿਆ ਤੇ ਅੰਦਰ ਆ ਗਏ ਸੀ।
ਅਸੀਂ ਤੇ ਇੱਥੇ ਖਲੋਤੇ ਆ, ਤੇ ਚਲਾਨ ਜਦੋਂ ਤੇ ਚਲਾਨ ਦੇ ਉਹਨੇ ਅੰਦਰ ਵੜ ਕੇ ਕੱਟਣਾ ਹੀ
ਪਰ
ਤੇ ਫਿਰ ਤੁਹਾਨੂੰ ਕਿੱਦਾਂ ਪਤਾ, ਤੁਹਾਨੂੰ ਕਿੱਦਾਂ ਪਤਾ ਕਿ ਉਹਨਾਂ ਪੈਸੇ ਨਹੀਂ ਮੰਗੇ?
ਰੋਡ ਚੱਲਣਾ ਵਾ।
ਤੁਸੀਂ ਅੰਦਰ ਅੰਦਰ ਹੀ, ਤੁਸੀਂ
ਸਾਡੇ ਸਾਹਮਣੇ ਨਹੀਂ ਮੰਗੇ।
ਮੈਂ ਕਹਿੰਦਾ, ਦੇਖੋ ਜੀ, ਮੈਂ ਕਹਿੰਦਾ ਗੁਰੂ ਰਾਮਦਾਸ ਨੂੰ ਹੱਥ ਨਾਜ਼ਰ ਕਰਕੇ ਕਹਿਣਾ ਕਿ ਮੈਂ ਇਹਨਾਂ ਨੂੰ ਮੌਕੇ ਦਾ ਚਲਾਨ ਕਰਾਉਣ ਵਾਸਤੇ ਵੀ ਕਿਹਾ ਹੋਵੇ, ਜਦੋਂ ਸਾਡੇ ਕੋਲ ਮੌਕੇ ਦੀ ਬੁੱਕ ਹੈ ਨਹੀਂ, ਅਸੀਂ ਚਲਾਨ ਨਹੀਂ ਕਰ ਸਕਦੇ।
ਅੰਦਰ ਹੀ। ਹਾਂ,
ਠੀਕ ਹੈ ਸਰ, ਜਿਹੜਾ ਬਣਦਾ ਹੀ ਇਹ ਬੀਬੀ ਨੇ ਕਿਹਾ ਕਰ ਦਿਓ ਚਲਾਨ, ਆਪਾਂ ਚਲਾਨ ਕਰਤਾ ਸਰ।
ਜਦੋਂ ਭਾਜੀ ਅਸੀਂ ਕਿਹਾ ਕਿ ਗਲਤੀ ਕੋਈ ਨਹੀਂ ਸਾਡੀ ਹੈਗੀ
ਤਾਂ ਜਿਸ ਤਰੀਕੇ ਦੇ ਨਾਲ ਪਰ ਪਰ ਜਿੱਦਾਂ ਤੁਸੀਂ ਬਿਹੇਵ ਕਰ ਰਹੇ ਹੋ ਕਿ ਲੱਗਦਾ ਕਿ ਪੁਲਿਸ ਅਧਿਕਾਰੀ ਨੇ ਇਦਾਂ ਤਾਲੁਕ ਇਦਾਂ ਬਿਹੇਵ ਕਰਨਾ ਚਾਹੀਦਾ?
ਭਾਜੀ, ਅਸੀਂ ਇਹਨਾਂ ਨੂੰ ਜਿਹਦਾ ਕਿਹਾ ਸੀ ਨਾ, ਅਸੀਂ ਅਸੀਂ ਇਹਨਾਂ ਨੂੰ ਕਿਹਾ ਕਿ ਭਾਜੀ ਸਾਡੀ ਗਲਤੀ ਕੋਈ ਨਹੀਂ ਹੈਗੀ, ਠੀਕ ਹੈ, ਅਸੀਂ ਮਾੜੇ ਬੰਦੇ ਹੈਗੇ ਆ, ਇਹਨਾਂ ਤੇ ਤੁਹਾਡਾ ਚਲਾਨ ਕੱਟਣਾ, ਮੈਂ ਕਿਸ ਗੱਲ ਤੋਂ ਕੱਟਣਾ?
ਅਸੀਂ ਜਦੋਂ ਇਹਨਾਂ ਨੇ ਕੀਤਾ ਤੇ ਬਾਅਦ ਵਿੱਚ ਅਸੀਂ ਕੀਤਾ, ਇਹਨਾਂ ਨੇ ਪਹਿਲਾਂ ਕੀਤਾ।
ਜੇਕਰ ਹੁਣ ਸੀਸੀਟੀਵੀ ਕੈਮਰੇ ਲੱਗੇ, ਜੇ ਚੈੱਕ ਹੋਏ, ਤੁਹਾਡੀ ਗਲਤੀ ਨਿਕਲਦੀ ਆ ਤਾਂ ਤੁਸੀਂ ਮਨਜ਼ੂਰ ਹੋ, ਮੰਨਦੇ ਹੋ ਗਲਤੀ ਆਪਣੀ?
ਅਸੀਂ ਮਨਜ਼ੂਰ ਆ।
ਸਰ, ਜਿਸ ਤਰੀਕੇ ਦੇ ਨਾਲ ਇੱਥੇ ਸੀਸੀਟੀਵੀ ਫੋਟੋ ਲੱਗੀ ਆ, ਕੈਮਰੇ ਲੱਗੇ ਨੇ, ਜੇਕਰ ਇਹਨਾਂ ਦੀ ਗਲਤੀ ਨਿਕਲਦੀ ਆ ਤਾਂ
ਬਿਲਕੁਲ ਸਰ, ਹਾਂ ਸਰ,
ਜੋ ਜੁਰਮਾਨਾ ਹੈਗਾ ਅਸੀਂ ਭਰਾਂਗੇ।
ਜੋ ਕਾਰਵਾਈ ਜੋ ਹੋਏਗੀ, ਕਿਉਂਕਿ ਜਿਸ ਤਰੀਕੇ ਦੇ
ਠੀਕ ਹੈ ਸਰ।
ਕੀ ਅੱਗੇ
ਨਾਲ
ਭੈਣ ਜੀ, ਭੈਣ ਜੀ, ਭੈਣ ਜੀ,
ਅੱਗੇ ਆਟੋ ਆਟੋ ਆ ਹੋਊਗਾ, ਅੱਗੇ ਆਟੋ ਵੀ
ਆਟੋ ਵੀ ਆਟੋ ਵੀ
ਭੈਣ ਜੀ, ਭੈਣ ਜੀ, ਪਲੀਜ਼ ਦੇਖੋ ਸਰ, ਜੇ ਇਹਨਾਂ ਦੀ ਗਲਤੀ ਨਾ ਨਿਕਲੇਗੀ ਮੈਂ ਜ਼ਿੰਮੇਵਾਰ ਹਾਂ, ਕਿਉਂਕਿ ਆਪਾਂ ਚੌਂਕ 'ਚ ਜ਼ਿੰਮੇਵਾਰੀ ਨਾਲ ਡਿਊਟੀ ਨਿਭਾ ਰਹੇ ਹਾਂ।
ਹੋਊਗਾ ਅੱਗੇ।
ਜੇ ਇਹ ਗਲਤ ਨਾ ਹੋਣਗੇ ਇਹਦਾ ਫਾਈਨ ਮੈਂ ਭਰ ਦੂੰ।
ਜੀ, ਤਾਂ ਜੇਕਰ ਗਲਤੀ ਨਿਕਲੇਗੀ ਫੇਰ ਕੀ ਕਾਰਵਾਈ
ਤੇ ਫਿਰ ਤਾਂ ਮੈਂ
ਨਹੀਂ ਹੁਣ ਆਵੇ ਗੱਡੀਆਂ
ਹੋਏਗੀ?
ਚਲਾਨ ਕੀਤਾ ਸਰ, ਇਹਨਾਂ ਦੀ ਗਲਤੀ ਦਾ ਚਲਾਨ ਕੀਤਾ ਵਾ, ਮੈਂ ਕੋਈ ਗਲਤੀ ਨਹੀਂ ਕੀਤਾ।
ਲੰਘਣੀਆਂ ਆ ਕੀ ਲੰਘਣ ਦਿਆ, ਆ ਨਹੀਂ ਪਾ ਲੱਗਣ ਦਿਆ,
ਹੁਣ ਵੇਖੋ ਭੈਣ ਜੀ ਹੋਰੀ ਹੁਣ ਵੀ ਰੌਲਾ ਪਾਈ ਜਾਂਦੇ ਆ, ਕੋਈ ਚੰਗੀ ਗੱਲ ਨਹੀਂ ਹੈਗੀ ਸਰ
ਉਹ ਉਹ ਗ੍ਰੀਨ, ਉਹ ਕੀ ਰੈਡ ਰੈਡ ਆ,
ਗੱਡੀਆਂ ਲੰਘਣੀਆਂ
ਹੁਣ।
ਗ੍ਰੀਨ ਰੈਡ ਆ, ਵੇਖੋ ਭਲਾ ਕਿਹੜੀ ਆ।
ਨਹੀਂ ਹੋਈ। ਵੇਖੋ ਭਲਾ, ਵੇਖੋ
ਕੋਈ
ਪਰ ਪਰ ਅਧਿਕਾਰੀ ਤੇ ਤੁਹਾਡੇ ਨਾਲ ਗੱਲਾਂ ਕਰਨ ਦੇ ਨਾ, ਜਾਂ ਤਾਂ ਤੁਸੀਂ ਫਿਰ ਅਧਿਕਾਰੀਆਂ ਨੂੰ ਕੰਮ ਕਰ ਲੈਣ ਦਿਓ ਜੀ।
ਨਹੀਂ ਨਹੀਂ ਨਾ ਨਾ, ਮੇਰੀ ਗੱਲ ਸੁਣੋ, ਲਾਈਟ ਤਾਂ ਸਾਰਿਆਂ ਨੂੰ ਨਜ਼ਰ ਆਉਂਦੀ ਨਾ, ਫਿਰ ਗੱਲ ਆਪਣਾ ਕਰਨ ਦੇ।
ਪਰ ਨਹੀਂ, ਲਾਈਟ ਨਜ਼ਰ ਆਉਂਦੀ ਆ, ਪਰ ਅਧਿਕਾਰੀਆਂ ਦੇ ਨਾਲ ਤਾਂ ਤੁਸੀਂ ਕਹਿ ਰਹੇ ਹੋ ਨਾ
ਲਾਈਟ ਨਜ਼ਰ ਆਉਣੀ ਨਾ ਸਾਰਿਆਂ ਨੂੰ ਕੋਈ। ਨਹੀਂ ਨਹੀਂ, ਲਾਈਟ ਜਿਹੜੀ ਉਹ ਨਜ਼ਰ ਆਉਂਦੀ ਨਾ ਸਾਰਿਆਂ ਨੂੰ, ਰਾਈਟ ਤਾਂ
ਜੀ,
ਰੈੱਡ ਲਾਈਟ ਨਜ਼ਰ ਆਉਂਦੀ ਕਿ ਜਾਂ ਨਹੀਂ ਆਉਂਦੀ ਸਾਰਿਆਂ ਨੂੰ?
ਨਜ਼ਰ ਆ ਰਹੀ ਹੈ ਨਾ, ਉਹ ਸਾਰਿਆਂ ਵਾਸਤੇ ਹੀ ਆ, ਇੱਕ ਵਾਸਤੇ ਨਹੀਂ ਆ।
ਸਾਰਿਆਂ ਵਾਸਤੇ ਆ, ਇੱਕ ਵਾਸਤੇ ਨਹੀਂ, ਸਾਰਿਆਂ ਵਾਸਤੇ ਆ, ਸਾਰਿਆਂ ਵਾਸਤੇ ਆ।
ਤਾਂ ਫਿਰ ਉਹਨਾਂ ਨੂੰ ਕੰਮ ਕਰ ਲੈਣ ਦਿਓ।
ਸਾਰੇ ਕਿਉਂ ਹੀ ਚੁੱਕਾ ਕੇ ਸਾਰੇ ਬਕਾਇਆ ਚਲਾਨ ਕਿਉਂ ਕੱਟਿਆ, ਕਿਸ ਵਜ੍ਹਾ ਤੋਂ ਕੱਟਿਆ? ਜਦੋਂ ਅਸੀਂ ਸਾਰਿਆਂ ਪ੍ਰੂਫ ਦਿੱਤੇ, ਕਿਸ ਵਜ੍ਹਾ ਤੋਂ ਕੱਟਿਆ? ਜੇ ਸਾਰਿਆਂ ਦੇ ਕੱਟਣ ਫਿਰ
ਤੁਸੀਂ ਸੀਸੀਟੀਵੀ ਕੈਮਰੇ ਵੇਖੋ, ਜੇ ਸਾਡੀ ਗਲਤੀ ਅਸੀਂ ਜੁਰਮਾਨਾ ਭਰਾਂਗੇ ਜਿੰਨਾ ਵੀ ਹੋਏਗਾ,
ਅਸੀਂ ਜੁਰਮਾਨਾ ਦੇਵਾਂਗੇ।
ਬਿਲਕੁਲ ਸਰ,
ਜਿੰਨਾ ਵੀ।
ਤਾਂ ਠੀਕ ਆ, ਮਨਜ਼ੂਰ ਹੈ ਉਹ ਕਹਿੰਦੇ ਸੀ
ਬਿਲਕੁਲ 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 ਸਰ। ਜੇ ਸੀਸੀਟੀਵੀ ਕੈਮਰੇ ਕਰਾ ਲੈਣ ਤੇ ਆਪਣੀ ਗਲਤੀ ਹੋਊਗੀ, ਆਪਾਂ ਮੰਨਣ ਨੂੰ ਤਿਆਰ ਆ। ਬਿਲਕੁਲ ਆਪਾਂ ਸਹੀ ਚਲਾਨ ਕੀਤਾ ਵਾ, ਕਿ ਰੈੱਡ ਲਾਈਟ ਦਾ ਚਲਾਨ ਕੀਤਾ ਤਾਂ ਸਹੀ ਕੀਤਾ ਵਾ।
ਜੀ। ਜੀ ਤਾਂ ਜੀ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਾਂ ਹੁਣ ਜਿਸ ਤਰੀਕੇ ਦੇ ਨਾਲ ਇੱਥੇ ਇੱਕ ਲੇਡੀਜ਼ ਵੱਲੋਂ ਖਾਸ ਤੌਰ ਤੇ ਪੁਲਿਸ, ਪੰਜਾਬ ਪੁਲਿਸ ਦੇ ਉੱਤੇ ਜੋ ਐਕਸ਼ਨ ਲੈਣ ਦੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਦੇ ਉੱਤੇ ਆਰੋਪ ਲਗਾਏ ਜਾ ਰਹੇ ਨੇ ਕਿ ਇਹਨਾਂ ਨੇ ਗਲਤ ਚਲਾਨ ਕੀਤਾ, ਤਾਂ ਉਸ ਦੇ ਉੱਤੇ ਹੁਣ ਅਧਿਕਾਰੀਆਂ ਵੱਲੋਂ ਤਾਂ ਉਹਨਾਂ ਦੋਵਾਂ ਮੀਆਂ ਬੀਵੀ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਕੈਮਰੇ ਚੈੱਕ ਕਰਾਓ। ਜੇਕਰ ਹੁਣ ਕੈਮਰੇ ਦੇ ਵਿੱਚ ਜੋ ਸੱਚਾਈ ਆਏਗੀ, ਉਸ ਦੇ ਆਧਾਰ ਤੇ ਜਿਹੜੀ ਕਾਰਵਾਈ ਉਹ ਕੀਤੀ ਜਾਏਗੀ। ਬਣੇ ਰਹੋ Amritsar Kesari ਪੇਜ ਤੇ, ਕੱਲੀ ਕੱਲੀ ਅਪਡੇਟ ਜੋ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਧੰਨਵਾਦ।